Samrala ਨਜ਼ਦੀਕ ਅੱਜ ਸ਼ਾਮ National Highway ਉੱਪਰ ਇੱਕ Motorcycle ਦੇ ਹਾਦਸਾਗ੍ਰਸਤ ਹੋਣ ਕਾਰਨ ਦੋ ਲੜਕੀਆਂ ਦੀ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੈ। Motorcycle ਸਵਾਰ ਗੰਭੀਰ ਜ਼ਖਮੀ ਹੋਇਆ ਹੈ। ਇਹ ਹਾਦਸਾ ਉਦੋਂ ਵਾਪਰਿਆ ਜਦੋਂ ਸ਼ਰਧਾਲੂ ਨੈਣਾਂ ਦੇਵੀ ਤੋਂ ਮੱਥਾ ਟੇਕ ਕੇ ਵਾਪਸ ਪਰਤ ਰਹੇ ਸਨ। ਮੌਕੇ ਤੋਂ ਪਤਾ ਚੱਲਾ ਹੈ ਕਿ Motorcycle ਦਾ ਟਾਇਰ ਫਟਣ ਕਾਰਨ Motorcycle ਬੇਕਾਬੂ ਹੋ ਕੇ Flyover ਉੱਪਰ ਲੱਗੀ ਰੇਲਿੰਗ ਨਾਲ ਜਾ ਟਕਰਾਇਆ, ਜਿਸ ਕਾਰਨ Motorcycle ਪਿੱਛੇ ਬੈਠੀਆਂ ਦੋਵੇਂ ਲੜਕੀਆਂ ਪੁਲ ਤੋਂ ਹੇਠਾਂ ਡਿੱਗ ਗਈਆਂ ਅਤੇ Motorcycle ਚਾਲਕ ਅੰਕਿਤ ਪੁਲ ਤੋਂ ਹੇਠਾਂ ਵੱਲ ਲਟਕ ਗਿਆ। ਹਾਦਸੇ ਵਿੱਚ ਸਪਨਾ ਨਾਂ ਦੀ ਲੜਕੀ ਅਤੇ ਸ਼ਕੁੰਤਲਾ ਦੀ ਮੌ- ਮੌਤ ਹੋਈ ਹੈ। ਦੋਵੇਂ ਵਾਸੀ ਗੋਬਿੰਦਪੁਰ ਨੇੜੇ ਢੰਡਾਰੀ ਕਲਾਂ ਦੀਆਂ ਰਹਿਣ ਵਾਲੀਆਂ ਸਨ। ਹਾਦਸੇ ਵਿੱਚ ਜਾਨ ਗਵਾਉਣ ਵਾਲੀ ਸਤਾਰਾਂ ਸਾਲਾ ਸਪਨਾ ਮਾਰਸ਼ਲ ਆਰਟ ਦੀ ਬੈਸਟ ਖਿਡਾਰਨ ਸੀ, ਜੋ ਨੈਸ਼ਨਲ ਪੱਧਰ ਤੇ ਆਪਣੀ ਖੇਡ ਦਾ ਪ੍ਰਦਰਸ਼ਨ ਕਰ ਚੁੱਕੀ ਹੈ। ਇਸ ਮੌਕੇ ਤੇ ਕੋਚ ਸੰਦੀਪ ਦਾ ਕਹਿਣਾ ਹੈ ਕਿ ਸਪਨਾ ਦਾ ਇਸ ਤਰ੍ਹਾਂ ਤੁਰ ਜਾਣਾ ਖੇਡ ਜਗਤ ਨੂੰ ਬਹੁਤ ਵੱਡਾ ਘਾਟਾ ਹੈ।
सपना एक कराटे प्लेयर थी, वो फिलहाल ही स्टेट लेवल खेल के आई थी जयपुर में, तो उसने गोल्ड मेडल जीता था। नेक्स्ट वो नेशनल चैंपियनशिप के लिए जाने वाले थे, पर न्यूज़ देखा मैंने आज, ये बहुत बुरा लगा मेरे को। सर, एक तो ये कराटे में बेस्ट टीचर थी, प्लस मोटिवेट करती थी बच्चों को, मेरे साथ बताती थी और स्कूल में दंगल प्लेयर थी ये। इसने दंगल में भी काफ़ी अचीवमेंट्स लिए हुए हैं।
जंगल।
को जो गर्ल्स होती थी उनको फ्री ट्रेनिंग देने का इनका सपना था थी कि मैं गर्ल्स को मैं फ्री ट्रेनिंग दूंगी जब मैं आगे खेल। सर, ये जुगियाना फाटक सानेवाल सानेवाल से छोटी हैबोवाल में मेरे साथ क्लास सीखने आते थे। एक घंटे का रास्ता था।
एक घंटे का रास्ता तय करके आपके पास ट्रेनिंग लेते थे।
हाँ जी, हाँ जी, एक घंटे से एक्टिवा से आते थे।
अच्छी खिलाड़ी थी बहुत।
बहुत अच्छी खिलाड़ी थी सर।
काफ़ी आगे जाना था अभी।
बहुत मेहनती खिलाड़ी थी, बहुत मेहनत करती थी। मॉर्निंग सुबह पाँच बजे ग्राउंड में पहुंच जाती थी। वो घर से मान के चलो थ्री फोर्टी फाइव पे निकलती थी।
ਬਾਈਕ ਦਾ ਐਕਸੀਡੈਂਟ ਹੋਇਆ ਤੇ ਉਹ Flyover ਤੋਂ ਡਿੱਗ ਗਏ ਤੇ ਉਹਦੇ ਵਿੱਚ ਜਿਹੜਾ ਜੈਂਟਸ ਹੈ ਉਹਦਾ ਨਾਮ ਅੰਕਿਤ ਹੈ, ਜੋ ਸੀਰੀਅਸ ਹੈ, ਤੇ ਜੋ ਅ, ਨਾਲ ਉਹਦੇ ਦੋ ਲੇਡੀਜ਼ ਸੀਗੇ ਤੇ ਇੱਕ ਦਾ ਨਾਮ ਸਪਨਾ, ਇੱਕ ਦਾ ਨਾਮ ਸ਼ਕੁੰਤਲਾ ਤੇ ਉਹ ਮੇਰੇ ਕੋਲ ਬ੍ਰੌਡ ਡੈਡ ਆਇਆ।
ਕਿੰਨੀ ਕਿੰਨੀ ਕੁ ਉਮਰ ਹੈ, ਕਿੱਥੇ ਦੇ ਰਹਿਣ ਵਾਲੇ?
ਅ, ਜੋ ਅੰਕਿਤ ਹੈ ਉਹਦੀ ਛੱਤੀ ਸਾਲ ਦੀ ਉਮਰ ਹੈ ਤੇ ਸਪਨਾ ਔਰ ਸ਼ਕੁੰਤਲਾ ਜਿਹੜੀ ਹੈ ਇੱਕ ਸਤਾਰਾਂ ਸਾਲ ਦੀ, ਇੱਕ ਬਾਈ ਸਾਲ ਦੀ।
ਕਿੱਥੇ ਦੇ ਰਹਿਣ ਵਾਲੇ ਨੇ, ਕੁਛ ਪਤਾ?
ਇਹ ਢੰਡਾਰੀ ਕਲਾਂ ਦੇ ਕੋਲ ਅ, ਕਿਤੇ ਨੇ ਰਹਿ ਰਹੇ ਆ ਆਪਾਂ ਨੂੰ ਪਤਾ।
ਕਿੱਧਰੋਂ ਕਿੱਧਰੋਂ ਜਾ ਰਹੇ ਸੀ ਜੀ?
ਇਹ ਚੰਡੀਗੜ੍ਹ ਤੋਂ ਲੁਧਿਆਣੇ ਜਾ ਰਹੇ ਸੀਗੇ।
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਜੀ, ਕਿੰਨੇ ਕੁ ਵਜੇ ਦੀ ਇਹ ਘਟਨਾ ਵਾ, ਕਿੱਥੇ,
ਇਹ ਹੁਣ ਤੋਂ ਅੱਧਾ ਕੁ ਘੰਟਾ ਪਹਿਲਾਂ ਦੀ ਘਟਨਾ ਜੀ, ਪੌਣੇ ਛੇ ਵਜੇ, ਪੰਜ ਵੱਜ ਕੇ ਪੰਜਾਹ ਕੁ ਮਿੰਟ ਦੀ ਹੈ ਜੀ।
ਕੀ ਘਟਨਾ ਵਾਪਰੀ ਹੈ?
ਘਟਨਾ ਇਹ ਆ ਜੀ, ਅਸੀਂ ਪਿੱਛੇ ਆ ਰਹੇ ਸੀ ਖਮਾਣੋ, ਸਾਨੂੰ ਇਹਨਾਂ ਨੇ ਕ੍ਰੋਸ ਕੀਤਾ ਅਤੇ ਇਹਨਾਂ ਦਾ Motorcycle ਸੀਗਾ ਘੱਟੋ ਘੱਟ ਨੱਬੇ ਪਚਾਨਵੇਂ ਦੀ ਸਪੀਡ 'ਤੇ, ਮੈਂ ਕਾਰ 'ਚ ਸੀਗਾ, ਸਾਡੀ ਕਾਰ ਸੱਠ ਪੈਂਹਠ 'ਤੇ ਸੀ। ਕ੍ਰੋਸ ਕਰਕੇ ਆਏ ਨੇ, ਜਦੋਂ ਅਸੀਂ ਪਿੱਛੇ ਆਏ ਹਾਂ, ਸਾਡੇ ਆਉਂਦਿਆਂ ਨੂੰ ਦੋ ਲੇਡੀਜ਼ Bridge ਤੋਂ ਥੱਲੇ ਗਿਰ ਰਹੀਆਂ ਗਿਰ ਗਈਆਂ ਸੀ ਅਤੇ ਜਿਹੜਾ ਮੁ ਮੁੰਡਾ ਸੀਗਾ ਉਹ ਲਟਕ ਰਿਹਾ ਸੀਗਾ। ਉਹ ਉੱਪਰ ਦੂਜੇ ਬੰਦਿਆਂ ਨੇ ਫਟਾਫਟ ਉਹਨੂੰ ਫੜ ਲਿਆ ਅਤੇ ਫੜ ਕੇ ਖਿੱਚ ਲਿਆ ਉੱਪਰ, ਅਤੇ ਇੱਕ ਦੀ ਤਾਂ ਉੱਥੇ ਮੌਕੇ 'ਤੇ ਡੈਥ ਹੋ ਗਈ, ਇੱਕ ਦੇ ਸਾਹ ਚੱਲਦੇ ਸੀਗੇ, ਉਹਨੂੰ ਐਂਬੂਲੈਂਸ ਦੇ ਵਿੱਚ ਆਏ, ਉਹਨਾਂ ਦੀ ਇੱਥੇ ਆ ਕੇ ਡੈਥ ਹੋ ਗਈ। ਅਤੇ Motorcycle ਇਹਨਾਂ ਦਾ ਪੈਂਚਰ ਹੋਇਆ ਜੀ, ਪੈਂਚਰ ਹੋ ਕੇ ਜਿਹੜਾ ਸਾਈਡ ਵਾਲਾ ਉਹ ਹੁੰਦਾ ਨਾ, ਉਹਦੇ ਵਿੱਚ ਲੱਗਿਆ ਜੀ, ਡਿਵਾਈ ਆਹ ਸਾਈਡ ਵਾਲਾ ਐਂਗਲ ਜਿਹਾ ਹੁੰਦਾ, ਉਹਦੇ ਵਿੱਚ ਲੱਗਿਆ ਜੀ।
ਪੈਂਚ ਡਿਵਾਈਡਰ ਡਿਵਾਈਡਰ
ਹਾਂਜੀ
ਇਹ ਇੱਕ ਇੱਕ ਦੀ ਮੌਕੇ ਤੇ ਡੈਥ ਹੋਈ ਆ।
ਹਾਂਜੀ, ਇੱਕ ਦੀ ਮੌਕੇ 'ਤੇ, ਇੱਕ ਦੀ ਇੱਥੇ ਆ ਕੇ ਹੋ ਗਈ, ਇੱਕ ਸੀਰੀਅਸ ਹਾਲੇ।
ਇਹ ਪਤਾ ਲੱਗਿਆ ਵੀ ਹੈ ਕਿੱਥੇ ਦੇ ਨੇ ਇਹ?
ਇਹ ਢੰਡਾਰੀ ਦੇ ਨੇ ਜੀ, ਹੈਗੇ ਨੇਪਾਲ ਦੇ ਨੇ, ਢੰਡਾਰੀ ਰਹਿੰਦੇ ਨੇ ਜੀ।
ਵਾਪਰੀ ਆ ਜਿਹੜੀ ਹੋਈ ਆ।
ਇਹ ਉੱਪਰੋਂ Motorcycle ਤੋਂ ਆਉਂਦੇ ਸੀਗੇ ਜੀ, ਇੱਕ ਜੈਂਟਸ ਸੀਗਾ, ਦੋ ਲੇਡੀ ਸੀਗੀ। ਇਹ Motorcycle ਦਾ ਸੰਤੁਲਨ ਵਿਗੜ ਗਿਆ ਇਹਨਾਂ ਦਾ, ਉੱਪਰ ਪੈਂਚਰ ਹੋ ਗਿਆ ਤੇ ਹੁਣ ਇਹ ਇੱਕ ਮੇਰੇ ਇੱਕ ਤਾਂ ਮੌਕੇ ਤੇ ਡੈਥ ਹੋ ਗਈ ਲੇਡੀ ਦੀ, ਬਾਕੀ ਦੋ ਨੂੰ ਹਸਪੀਟਲ ਲੈ ਕੇ ਆਏ ਆ।
ਅ, ਬਾ- ਉਹਨਾਂ ਦੀ ਹਾਲਤ ਠੀਕ ਹੈ ਜੀ ਜਿਹੜੇ ਦੋ ਗਏ ਨੇ?
ਉਹ ਤਾਂ ਹਲੇ ਪਾ ਕੇ ਭੇਜੇ ਨੇ ਜੀ, ਹਲੇ ਹਲੇ ਪ- ਪਤਾ ਲੱਗੂ ਜਾ ਕੇ ਪਹੁੰਚਦੇ ਆ ਜੀ ਹਸਪਤਾਲ 'ਚ ਹੁਣ।
ਕੁਛ ਪਤਾ ਲੱਗਿਆ ਕਿੱਥੋਂ ਕਿੱਥੇ ਜਾ ਰਹੇ ਸੀ?
ਇਹ ਤਾਂ ਇੱਧਰੋਂ ਕਿਤੋਂ ਮੇਰਾ ਖਿਆਲ ਹੈ ਧਾਰਮਿਕ ਜਗ੍ਹਾ ਤੋਂ ਸਥਾਨ ਤੋਂ ਆਏ ਨੇ ਕਿਤੇ, ਇਹਨਾਂ ਕੋਲ ਪ੍ਰਸ਼ਾਦ ਸੀਗਾ ਤੇ ਢੰਡਾਰੀ ਦੇ ਰਹਿਣੇ ਵਾਲੇ ਨੇ ਇਹ ਤਾਂ ਸਾਰੇ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।